ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਵੱਡੀ ਖਬਰ ਜੋ Nawanshahr ਤੋਂ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੀਆਈ police ਨੂੰ, ਸੀਆਈ ਸਟਾਫ Nawanshahr ਨੂੰ ਇੱਕ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਉਹ ਦੀਪਕ ਨਾਮਕ ਇੱਕ ਵਿਅਕਤੀ, ਜੋ ਕਿ ਦੱਸਿਆ ਜਾ ਰਿਹਾ ਰਾਹੋਂ ਥਾਣੇ ਅਧੀਨ ਪੈਂਦੇ ਇੱਕ ਪਿੰਡ ਦਾ ਵਾਸੀ ਹੈ, ਉਸ ਦੀ ਥਾਰ ਗੱਡੀ, ਕਾਲੇ ਰੰਗ ਦੀ ਥਾਰ ਗੱਡੀ ਚੋਂ ਇੱਕ ਪਿਸਟਲ, ਨਜਾਇਜ਼ ਅਸਲਾ ਜਿਹੜਾ ਆ ਬਰਾਮਦ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸੀਆਈ ਸਟਾਫ ਨੂੰ ਥਾਰ ਗੱਡੀ ਚੋਂ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਜਿਹੜੇ ਆ ਉਹ police ਨੂੰ ਮਿਲਦੇ ਆ। ਹੁਣ ਇਹ police ਕਿਵੇਂ ਇਸ ਮਾੜੇ ਅਨਸਰ ਤੱਕ ਪਹੁੰਚਦੀ ਹੈ, ਉਸ ਦੀ ਗੱਲ ਦੇ ਜੇ ਚਾਨਣਾ ਪਾਈਏ ਤਾਂ ਦੱਸਿਆ ਜਾ ਰਿਹਾ ਕਿ ਸੀਆਈ ਸਟਾਫ ਤੋਂ ਜਿਹੜੇ ਇਸ ਕੇਸ ਵਿੱਚ ਮੁੱਦਈ ਵੀ ਨੇ, ਏਐਸਆਈ ਜਸਵੀਰ ਸਿੰਘ ਆਪਣੀ ਟੀਮ ਦੇ ਨਾਲ ਗਸ਼ਤ ਤੇ ਹੁੰਦੇ ਆ। ਜਦੋਂ ਉਹ ਬਾਈਪਾਸ ਮਹਾਲੋ ਤੋਂ ਮਹਿੰਦੀਪੁਰ ਵੱਲ ਨੂੰ ਜਾਂਦੇ ਹੁੰਦੇ ਆ ਤਾਂ ਮਹਿੰਦੀਪੁਰ ਪੁਲੀ ਤੱਕ ਹੀ ਪਹੁੰਚਦੇ ਆ ਤੇ ਉਹਨਾਂ ਨੂੰ ਇੱਕ ਮੁਖਬਰ ਤੋਂ ਇਤਲਾਹ ਮਿਲਦੀ ਆ ਕਿ ਇੱਕ ਥਾਰ ਗੱਡੀ, ਚੰਡੀਗੜ੍ਹ ਨੰਬਰ ਥਾਰ ਗੱਡੀ, ਕਾਲੇ ਰੰਗ ਦੀ ਗੱਡੀ ਜਿਹਦਾ ਪਿਛਲਾ ਨੰਬਰ 5017 ਆ, ਉਸ ਦੇ ਅੰਦਰ ਜਿਹੜਾ ਵਿਅਕਤੀ ਦੀਪਕ ਵਿਅਕਤੀ ਥਾਰ ਗੱਡੀ 'ਚ Nawanshahr 'ਚ ਘੁੰਮਦਾ ਹੈ, ਉਸ ਦੇ ਕੋਲ ਨਜਾਇਜ਼ ਅਸਲਾ ਤੇ ਅੱਜ ਉਹ Nawanshahr ਤੋਂ ਗੜ੍ਹਸ਼ੰਕਰ ਨੂੰ ਜਾ ਰਿਹਾ। ਜੇਕਰ police ਨਾਕਾਬੰਦੀ ਕਰੇ, ਉਸ ਨੂੰ ਰੋਕੇ ਤਾਂ ਨਜਾਇਜ਼ ਅਸਲਾ ਫੜਿਆ ਜਾ ਸਕਦਾ। police ਨਾਕਾਬੰਦੀ ਕਰਦੀ ਹੈ ਔਰ 5017 ਥਾਰ ਕਾਲੀ ਗੱਡੀ ਜਿਹੜੀ ਨੂੰ ਰੋਕਿਆ ਜਾਂਦਾ ਅਤੇ ਗੱਡੀ ਦੇ ਅੰਦਰੋਂ ਦੀਪਕ ਕੋਲੋਂ ਇੱਕ ਪਿਸਟਲ, ਦੇਸੀ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਜਿਹੜੇ ਬਰਾਮਦ ਹੁੰਦੇ ਆ। ਨਾਲ ਦੀ ਨਾਲ ਸਕਰੀਨ ਤੇ ਤੁਸੀਂ ਥਾਰ ਗੱਡੀ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ, ਜਿਹੜੀ ਚੰਡੀਗੜ੍ਹ ਨੰਬਰ 5017 ਇਹ ਗੱਡੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੈ। ਗੱਡੀ ਦਾ ਮਾਡਲ ਵੀ ਉਹੀ ਹੈ ਜਿਹੜੀ ਸਿੱਧੂ ਮੂਸੇਵਾਲੇ ਕੋਲ ਹੁੰਦੀ ਸੀਗੀ ਔਰ ਗੱਡੀ ਦੇ ਪਿੱਛੇ ਲਿਖਿਆ ਹੈ, ਆਣ ਮਿਲੋ ਜਿਹਨੇ ਯਮਰਾਜ ਦੇਖਣਾ। ਤਾਂ ਤੁਸੀਂ ਥਾਰ ਦੇ ਮਾਲਕ ਦੀ ਬਿਰਤੀ ਸਮਝ ਸਕਦੇ ਹੋ ਕਿ ਜਿਹੜਾ ਪਿੱਛੇ ਸਲੋਗਨ ਲਿਖਿਆ, ਆਓ ਜਿਹਨੇ ਯਮਰਾਜ ਨੂੰ ਮਿਲਣਾ ਤੇ ਉਹ ਆਣ ਮਿਲੋ। ਤੇ ਹੁਣ ਅਸਲੇ ਸਮੇਤ ਇਸ ਨੌਜਵਾਨ ਦਾ ਫੜਿਆ ਜਾਣਾ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ। ਦੀਪਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਹੁਣ 2 ਦਿਨ ਦਾ ਰਿਮਾਂਡ ਮਿਲਿਆ। ਅਸੀਂ ਸੀਆਈਏ ਇੰਚਾਰਜ ਕਰਮਜੀਤ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ 2 ਦਿਨ ਦਾ ਰਿਮਾਂਡ ਮਿਲਿਆ ਔਰ ਜਿਹੜਾ ਦੀਪਕ ਹੈ ਇਸ ਦੀ ਉਮਰ 27 ਸਾਲ ਹੈ, ਇਸ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਔਰ ਦੀਪਕ ਜਿਹੜਾ ਆ ਉਹ ਰੇਤੇ ਦੇ ਵਪਾਰ ਨਾਲ ਜੁੜਿਆ ਹੋਇਆ। ਪਰ ਹੁਣ ਸਵਾਲ ਇੱਥੇ ਬਹੁਤ ਸਾਰੇ ਉੱਠਦੇ ਆ ਕਿ ਆਬਵੀਅਸ ਜੀ ਗੱਲ ਹੈ ਕਿ ਜੇ ਦੀਪਕ ਮੁੰਡੇ ਤੇ ਮਾਮਲਾ ਦਰਜ ਹੋਇਆ, ਨਜਾਇਜ਼ ਅਸਲੇ ਦਾ ਮਾਮਲਾ ਦਰਜ ਹੋਇਆ, ਤਾਂ ਉਹ ਮੌਕੇ ਤੇ ਲਾਇਸੈਂਸ ਜਿਹੜਾ ਪ੍ਰੋਡਿਊਸ ਨਹੀਂ ਕਰ ਪਾਇਆ ਹੋਵੇਗਾ ਔਰ ਜਿਹੜਾ ਇਲੀਗਲ ਵੈਪਨ ਹੈ ਉਹਦਾ ਸੁਸਾਇਟੀ ਉੱਤੇ ਮਾੜਾ ਅਸਰ ਪੈਂਦਾ। ਪਰ ਸਵਾਲ ਇਹ ਉੱਠਦਾ ਹੈ ਕਿ ਜਿਹੜਾ ਵੈਪਨ ਹੈ ਉਹਨੇ ਰੱਖਿਆ ਕਿਉਂ ਸੀਗਾ? ਕੀ ਉਹ ਕਿਸੇ ਕ੍ਰਿਮੀਨਲ ਐਕਟੀਵਿਟੀ ਨਾਲ ਜੁੜਿਆ ਹੋਇਆ? ਕੀ ਕਿਸੇ ਗੈਂਗ ਵਾਰ ਦਾ ਮਸਲਾ, ਕਿਸੇ ਗੈਂਗ ਨਾਲ ਕੋਈ ਡਿਸਪਿਊਟ ਹੈ ਜਿਹੜਾ ਇਹ ਕੋਈ ਗੈਂਗ ਵਾਇਲੈਂਸ ਹੋਣ ਵਾਲੀ ਸੀ ਜਿਹੜਾ ਉਹਨੇ ਅਸਲਾ ਰੱਖਿਆ ਸੀਗਾ, ਜਾਂ ਇਹ ਕੋਈ ਡਰੱਗ ਟੈਰੀਫਿਕ ਦਾ ਮਾਮਲਾ ਹੈ? ਤਾਂ ਬਹੁਤ ਸਾਰੇ ਸਵਾਲ ਨੇ, ਲੇਕਿਨ ਹੋ ਸਕਦਾ ਕਿ ਕੱਲ੍ਹ ਨੂੰ ਬਹਾਨਾ ਲਾਇਆ ਜਾਵੇ ਜੀ ਕਿ ਸੈਲਫ ਡਿਫੈਂਸ ਲਈ ਜਿਹੜਾ ਇਹ ਅਸਲਾ ਰੱਖਿਆ ਗਿਆ। ਪਰ ਇਲੀਗਲ ਮਤਲਬ ਗੈਰ ਕਾਨੂੰਨੀ, ਮੀਨਸ ਗੈਰ ਕਾਨੂੰਨੀ ਤਾਂ ਗੈਰ ਕਾਨੂੰਨੀ ਹੈ ਔਰ ਜਿਹੜੀ ਚੀਜ਼ ਬਿਨਾਂ ਪਰਮਿਸ਼ਨ ਤੋਂ ਆਪਣੇ ਕੋਲ ਰੱਖੀ ਗਈ ਹੈ, ਉਹਦਾ ਅੰਤ 'ਚ ਪ੍ਰਭਾਵ ਮਾੜਾ ਹੀ ਪੈਂਦਾ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸਲੀ ਵੈਪਨ ਤਾਂ ਐਜੂਕੇਸ਼ਨ ਆ, ਉਹੀ ਹਨੇਰੇ 'ਚੋਂ ਚਾਨਣੇ ਵੱਲ ਲੈ ਕੇ ਜਾਂਦੀ ਆ। ਤਾਂ ਜਿਹੜੇ ਨੌਜਵਾਨ ਕਿਤੇ ਨਾ ਕਿਤੇ ਇਹ ਸੋਚਦੇ ਆ ਕਿ ਇਲੀਗਲ ਵੈਪਨ ਰੱਖ ਲਈਏ, ਟੌਰ ਲਈ ਰੱਖਦੇ ਆ, ਇਹ ਜਿਹੜਾ ਅਸਲਾ ਨਜਾਇਜ਼ ਰੱਖਣਾ ਬਹੁਤ ਮਾੜੀ ਚੀਜ਼ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਸਾਰਾ ਕੰਮ ਹੋਣਾ ਚਾਹੀਦਾ। ਤਾਂ ਕਰਮਜੀਤ ਸਰ ਹੁਣਾਂ ਨਾਲ ਜਿਹੜੀ ਗੱਲ ਹੋਈ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਸਕਿਆ, ਤਾਂ ਜਿਵੇਂ ਸੀਆਈਏ ਇੰਚਾਰਜ ਕਰਮਜੀਤ ਉਹਨਾਂ ਨਾਲ ਗੱਲ ਹੋਈ ਹੈ, ਜਿਵੇਂ ਤੁਹਾਡੇ ਤੱਕ ਪਹਿਲਾਂ ਤੱਕ ਪਹੁੰਚਾਈ ਹੈ ਕਿ ਨੌਜਵਾਨ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ, 97 ਦਾ ਉਹਦਾ ਬਰਥ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਕੋਈ ਮਾਮਲਾ ਨਹੀਂ ਹੈ। ਉਹਦੇ ਕੋਲੋਂ ਦੇਸੀ ਜਿਹੜੀ ਪਿਸਟਲ ਹੈ ਇਹ ਬਰਾਮਦ ਹੁੰਦੀ ਹੈ ਔਰ ਸਮੇਤ ਮੈਗਜ਼ੀਨ ਹੁੰਦੀ ਹੈ ਤੇ ਦੋ ਜਿੰਦਾ ਰੌਂਦ ਜਿਹੜੇ ਆ ਉਹ ਉਸ ਦੇ ਨਾਲ ਮਿਲਦੇ ਆ। ਤੇ ਵੱਡਾ ਸਵਾਲ ਹੈ ਔਰ ਹੋ ਸਕਦਾ 2 ਦਿਨ ਦਾ ਰਿਮਾਂਡ ਮਿਲਿਆ, police ਹੋਰ ਕੁਝ ਉਗਲਵਾਨ ਵਿੱਚ ਕਾਮਯਾਬ ਹੋਵੇ ਕਿ ਪਿਸਟਲ ਰੱਖੀ ਕਿਉਂ ਗਈ ਹੈ, ਕਿਉਂ ਪਿਸਟਲ ਰੱਖੀ ਗਈ, ਬਹੁਤ ਵੱਡਾ ਸਵਾਲ ਹੈ। ਹੋ ਕਿਸ ਚੀਜ਼ ਲਈ ਵਰਤੀ ਜਾਣੀ ਸੀ? ਤਾਂ ਜਿਹੜੇ ਹੋਰ ਵੀ ਕਈ ਨੌਜਵਾਨ ਰੀਲਾਂ ਰੂਲਾਂ ਦੇਖ ਕੇ, ਗਾਣੇ ਸਿੰਗਰਾਂ ਦੇ ਗਾਣੇ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਕਿ ਯਾਰ ਨਜਾਇਜ਼ ਅਸਲਾ ਰੱਖਣਾ, ਉਹ ਵੀ ਇਸ ਗੱਲ ਤੋਂ ਸੁਚੇਤ ਰਹਿਣ ਕਿ ਜੇ ਤੁਸੀਂ ਨਜਾਇਜ਼ ਅਸਲਾ ਰੱਖਦੇ ਹੋ ਤਾਂ ਫਿਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਜਾਣਾ ਪੈ ਸਕਦਾ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਵੱਡੀ ਖਬਰ ਜੋ Nawanshahr ਤੋਂ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੀਆਈ police ਨੂੰ, ਸੀਆਈ ਸਟਾਫ Nawanshahr ਨੂੰ ਇੱਕ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਉਹ ਦੀਪਕ ਨਾਮਕ ਇੱਕ ਵਿਅਕਤੀ, ਜੋ ਕਿ ਦੱਸਿਆ ਜਾ ਰਿਹਾ ਰਾਹੋਂ ਥਾਣੇ ਅਧੀਨ ਪੈਂਦੇ ਇੱਕ ਪਿੰਡ ਦਾ ਵਾਸੀ ਹੈ, ਉਸ ਦੀ Thar ਗੱਡੀ, ਕਾਲੇ ਰੰਗ ਦੀ Thar ਗੱਡੀ ਚੋਂ ਇੱਕ ਪਿਸਟਲ, ਨਜਾਇਜ਼ ਅਸਲਾ ਜਿਹੜਾ ਆ ਬਰਾਮਦ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸੀਆਈ ਸਟਾਫ ਨੂੰ Thar ਗੱਡੀ ਚੋਂ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਜਿਹੜੇ ਆ ਉਹ police ਨੂੰ ਮਿਲਦੇ ਆ। ਹੁਣ ਇਹ police ਕਿਵੇਂ ਇਸ ਮਾੜੇ ਅਨਸਰ ਤੱਕ ਪਹੁੰਚਦੀ ਹੈ, ਉਸ ਗੱਲ ਦੇ ਜੇ ਚਾਨਣਾ ਪਾਈਏ ਤਾਂ ਦੱਸਿਆ ਜਾ ਰਿਹਾ ਕਿ ਸੀਆਈ ਸਟਾਫ ਤੋਂ ਜਿਹੜੇ ਇਸ ਕੇਸ ਵਿੱਚ ਮੁੱਦਈ ਵੀ ਨੇ, ਏਐਸਆਈ ਜਸਵੀਰ ਸਿੰਘ ਆਪਣੀ ਟੀਮ ਦੇ ਨਾਲ ਗਸ਼ਤ ਤੇ ਹੁੰਦੇ ਆ। ਜਦੋਂ ਉਹ ਬਾਈਪਾਸ ਮਹਾਲੋ ਤੋਂ ਮਹਿੰਦੀਪੁਰ ਵੱਲ ਨੂੰ ਜਾਂਦੇ ਹੁੰਦੇ ਆ ਤਾਂ ਮਹਿੰਦੀਪੁਰ ਪੁਲੀ ਤੱਕ ਹੀ ਪਹੁੰਚਦੇ ਆ ਤੇ ਉਹਨਾਂ ਨੂੰ ਇੱਕ ਮੁਖਬਰ ਤੋਂ ਇਤਲਾਹ ਮਿਲਦੀ ਆ ਕਿ ਇੱਕ Thar ਗੱਡੀ, ਚੰਡੀਗੜ੍ਹ ਨੰਬਰ Thar ਗੱਡੀ, ਕਾਲੇ ਰੰਗ ਦੀ ਗੱਡੀ ਜਿਹਦਾ ਪਿਛਲਾ ਨੰਬਰ 5017 ਆ, ਉਸ ਦੇ ਅੰਦਰ ਜਿਹੜਾ ਵਿਅਕਤੀ ਦੀਪਕ ਵਿਅਕਤੀ Thar ਗੱਡੀ 'ਚ Nawanshahr 'ਚ ਘੁੰਮਦਾ ਹੈ, ਉਸ ਦੇ ਕੋਲ ਨਜਾਇਜ਼ ਅਸਲਾ ਤੇ ਅੱਜ ਉਹ Nawanshahr ਤੋਂ ਗੜ੍ਹਸ਼ੰਕਰ ਨੂੰ ਜਾ ਰਿਹਾ। ਜੇਕਰ police ਨਾਕਾਬੰਦੀ ਕਰੇ, ਉਸ ਨੂੰ ਰੋਕੇ ਤਾਂ ਨਜਾਇਜ਼ ਅਸਲਾ ਫੜਿਆ ਜਾ ਸਕਦਾ। police ਨਾਕਾਬੰਦੀ ਕਰਦੀ ਹੈ ਔਰ 5017 Thar ਕਾਲੀ ਗੱਡੀ ਜਿਹੜੀ ਨੂੰ ਰੋਕਿਆ ਜਾਂਦਾ ਅਤੇ ਗੱਡੀ ਦੇ ਅੰਦਰੋਂ ਦੀਪਕ ਕੋਲੋਂ ਇੱਕ ਪਿਸਟਲ, ਦੇਸੀ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਜਿਹੜੇ ਬਰਾਮਦ ਹੁੰਦੇ ਆ। ਨਾਲ ਦੀ ਨਾਲ ਸਕਰੀਨ ਤੇ ਤੁਸੀਂ Thar ਗੱਡੀ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ, ਜਿਹੜੀ ਚੰਡੀਗੜ੍ਹ ਨੰਬਰ 5017 ਇਹ ਗੱਡੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੈ। ਗੱਡੀ ਦਾ ਮਾਡਲ ਵੀ ਉਹੀ ਹੈ ਜਿਹੜੀ ਸਿੱਧੂ ਮੂਸੇਵਾਲੇ ਕੋਲ ਹੁੰਦੀ ਸੀਗੀ ਔਰ ਗੱਡੀ ਦੇ ਪਿੱਛੇ ਲਿਖਿਆ ਹੈ, ਆਣ ਮਿਲੋ ਜਿਹਨੇ ਯਮਰਾਜ ਦੇਖਣਾ। ਤਾਂ ਤੁਸੀਂ Thar ਦੇ ਮਾਲਕ ਦੀ ਬਿਰਤੀ ਸਮਝ ਸਕਦੇ ਹੋ ਕਿ ਜਿਹੜਾ ਪਿੱਛੇ ਸਲੋਗਨ ਲਿਖਿਆ, ਆਓ ਜਿਹਨੇ ਯਮਰਾਜ ਨੂੰ ਮਿਲਣਾ ਤੇ ਉਹ ਆਣ ਮਿਲੋ। ਤੇ ਹੁਣ ਅਸਲੇ ਸਮੇਤ ਇਸ ਨੌਜਵਾਨ ਦਾ ਫੜਿਆ ਜਾਣਾ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ। ਦੀਪਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਹੁਣ 2 ਦਿਨ ਦਾ ਰਿਮਾਂਡ ਮਿਲਿਆ। ਅਸੀਂ ਸੀਆਈਏ ਇੰਚਾਰਜ ਕਰਮਜੀਤ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ 2 ਦਿਨ ਦਾ ਰਿਮਾਂਡ ਮਿਲਿਆ ਔਰ ਜਿਹੜਾ ਦੀਪਕ ਹੈ, ਇਸ ਦੀ ਉਮਰ 27 ਸਾਲ ਹੈ, ਇਸ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਔਰ ਦੀਪਕ ਜਿਹੜਾ ਆ ਉਹ ਰੇਤੇ ਦੇ ਵਪਾਰ ਨਾਲ ਜੁੜਿਆ ਹੋਇਆ। ਪਰ ਹੁਣ ਸਵਾਲ ਇੱਥੇ ਬਹੁਤ ਸਾਰੇ ਉੱਠਦੇ ਆ ਕਿ ਆਬਵੀਅਸ ਜੀ ਗੱਲ ਹੈ ਕਿ ਜੇ ਦੀਪਕ ਮੁੰਡੇ ਤੇ ਮਾਮਲਾ ਦਰਜ ਹੋਇਆ, ਨਜਾਇਜ਼ ਅਸਲੇ ਦਾ ਮਾਮਲਾ ਦਰਜ ਹੋਇਆ, ਤਾਂ ਉਹ ਮੌਕੇ ਤੇ ਲਾਇਸੈਂਸ ਜਿਹੜਾ ਪ੍ਰੋਡਿਊਸ ਨਹੀਂ ਕਰ ਪਾਇਆ ਹੋਵੇਗਾ ਔਰ ਜਿਹੜਾ ਇਲੀਗਲ ਵੈਪਨ ਹੈ ਉਹਦਾ ਸੁਸਾਇਟੀ ਉੱਤੇ ਮਾੜਾ ਅਸਰ ਪੈਂਦਾ। ਪਰ ਸਵਾਲ ਇਹ ਉੱਠਦਾ ਹੈ ਕਿ ਜਿਹੜਾ ਵੈਪਨ ਹੈ ਉਹਨੇ ਰੱਖਿਆ ਕਿਉਂ ਸੀਗਾ? ਕੀ ਉਹ ਕਿਸੇ ਕ੍ਰਿਮੀਨਲ ਐਕਟੀਵਿਟੀ ਨਾਲ ਜੁੜਿਆ ਹੋਇਆ? ਕੀ ਕਿਸੇ ਗੈਂਗ ਵਾਰ ਦਾ ਮਸਲਾ, ਕਿਸੇ ਗੈਂਗ ਨਾਲ ਕੋਈ ਡਿਸਪਿਊਟ ਹੈ, ਜਿਹੜਾ ਇਹ ਕੋਈ ਗੈਂਗ ਵਾਇਲੈਂਸ ਹੋਣ ਵਾਲੀ ਸੀ ਜਿਹੜਾ ਉਹਨੇ ਅਸਲਾ ਰੱਖਿਆ ਸੀਗਾ, ਜਾਂ ਇਹ ਕੋਈ ਡਰੱਗ ਟ੍ਰੈਫਿਕ ਦਾ ਮਾਮਲਾ ਹੈ? ਤਾਂ ਬਹੁਤ ਸਾਰੇ ਸਵਾਲ ਨੇ, ਲੇਕਿਨ ਹੋ ਸਕਦਾ ਕਿ ਕੱਲ੍ਹ ਨੂੰ ਬਹਾਨਾ ਲਾਇਆ ਜਾਵੇ ਜੀ ਕਿ ਸੈਲਫ ਡਿਫੈਂਸ ਲਈ ਜਿਹੜਾ ਇਹ ਅਸਲਾ ਰੱਖਿਆ ਗਿਆ। ਪਰ ਇਲੀਗਲ ਮਤਲਬ ਗੈਰ ਕਾਨੂੰਨੀ, ਮੀਨਸ ਗੈਰ ਕਾਨੂੰਨੀ ਤਾਂ ਗੈਰ ਕਾਨੂੰਨੀ ਹੈ ਔਰ ਜਿਹੜੀ ਚੀਜ਼ ਬਿਨਾਂ ਪਰਮਿਸ਼ਨ ਤੋਂ ਆਪਣੇ ਕੋਲ ਰੱਖੀ ਗਈ ਹੈ ਉਹਦਾ ਅੰਤ 'ਚ ਪ੍ਰਭਾਵ ਮਾੜਾ ਹੀ ਪੈਂਦਾ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸਲੀ ਵੈਪਨ ਤਾਂ ਐਜੂਕੇਸ਼ਨ ਆ, ਉਹੀ ਹਨੇਰੇ 'ਚੋਂ ਚਾਨਣੇ ਵੱਲ ਲੈ ਕੇ ਜਾਂਦੀ ਆ। ਤਾਂ ਜਿਹੜੇ ਨੌਜਵਾਨ ਕਿਤੇ ਨਾ ਕਿਤੇ ਇਹ ਸੋਚਦੇ ਆ ਕਿ ਇਲੀਗਲ ਵੈਪਨ ਰੱਖ ਲਈਏ, ਟੌਰ ਲਈ ਰੱਖਦੇ ਆ, ਇਹ ਜਿਹੜਾ ਅਸਲਾ ਨਜਾਇਜ਼ ਰੱਖਣਾ ਬਹੁਤ ਮਾੜੀ ਚੀਜ਼ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਸਾਰਾ ਕੰਮ ਹੋਣਾ ਚਾਹੀਦਾ। ਤਾਂ ਕਰਮਜੀਤ ਸਰ ਹੁਣਾਂ ਨਾਲ ਜਿਹੜੀ ਗੱਲ ਹੋਈ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਸਕਿਆ, ਤਾਂ ਜਿਵੇਂ ਸੀਆਈਏ ਇੰਚਾਰਜ ਕਰਮਜੀਤ ਉਹਨਾਂ ਨਾਲ ਗੱਲ ਹੋਈ ਹੈ, ਜਿਵੇਂ ਤੁਹਾਡੇ ਤੱਕ ਪਹਿਲਾਂ ਤੱਕ ਪਹੁੰਚਾਈ ਹੈ ਕਿ ਨੌਜਵਾਨ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ, 97 ਦਾ ਉਹਦਾ ਬਰਥ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਕੋਈ ਮਾਮਲਾ ਨਹੀਂ ਹੈ। ਉਹਦੇ ਕੋਲੋਂ ਦੇਸੀ ਜਿਹੜੀ ਪਿਸਟਲ ਹੈ ਇਹ ਬਰਾਮਦ ਹੁੰਦੀ ਹੈ ਔਰ ਸਮੇਤ ਮੈਗਜ਼ੀਨ ਹੁੰਦੀ ਹੈ ਤੇ ਦੋ ਜਿੰਦਾ ਰੌਂਦ ਜਿਹੜੇ ਆ ਉਹ ਉਸ ਦੇ ਨਾਲ ਮਿਲਦੇ ਆ। ਤੇ ਵੱਡਾ ਸਵਾਲ ਹੈ ਔਰ ਹੋ ਸਕਦਾ 2 ਦਿਨ ਦਾ ਰਿਮਾਂਡ ਮਿਲਿਆ, police ਹੋਰ ਕੁਝ ਉਗਲਵਾਨ ਵਿੱਚ ਕਾਮਯਾਬ ਹੋਵੇ ਕਿ ਪਿਸਟਲ ਰੱਖੀ ਕਿਉਂ ਗਈ ਹੈ, ਕਿਉਂ ਪਿਸਟਲ ਰੱਖੀ ਗਈ, ਬਹੁਤ ਵੱਡਾ ਸਵਾਲ ਹੈ। ਹੋ ਕਿਸ ਚੀਜ਼ ਲਈ ਵਰਤੀ ਜਾਣੀ ਸੀ? ਤਾਂ ਜਿਹੜੇ ਹੋਰ ਵੀ ਕਈ ਨੌਜਵਾਨ ਰੀਲਾਂ ਰੂਲਾਂ ਦੇਖ ਕੇ, ਗਾਣੇ ਸਿੰਗਰਾਂ ਦੇ ਗਾਣੇ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਕਿ ਯਾਰ ਨਜਾਇਜ਼ ਅਸਲਾ ਰੱਖਣਾ, ਉਹ ਵੀ ਇਸ ਗੱਲ ਤੋਂ ਸੁਚੇਤ ਰਹਿਣ ਕਿ ਜੇ ਤੁਸੀਂ ਨਜਾਇਜ਼ ਅਸਲਾ ਰੱਖਦੇ ਹੋ ਤਾਂ ਫਿਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਜਾਣਾ ਪੈ ਸਕਦਾ।